ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਅਸੀਂ ਤੁਹਾਨੂੰ ਇੱਕ ਨਾ ਇੱਕ ਵਿਆਹ ਦਿਖਾਵਾਂਗੇ ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੋਸਤੋ, ਆਪਾਂ ਪੈਲਸ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ। ਬਹੁਤ ਸੋਹਣਾ ਜਿਹੜਾ ਪੈਲਸ ਸਜਾਇਆ ਹੋਇਆ, ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਵੀ ਵੱਟ ਕੱਢੇ ਪਏ ਸਜਾਵਟ ਵਾਲੇ। ਤੇ ਤੁਹਾਨੂੰ ਆਪਾਂ ਅੱਗੇ ਲੈ ਕੇ ਚੱਲਦੇ ਹਾਂ। ਦੋਸਤੋ, ਵੀਡੀਓ ਪਰ ਪੂਰੀ ਦੇਖਿਓ। ਅੱਜ ਆਪਾਂ ਸ਼ਹਿਰ ਬਰਨਾਲਾ ਦੇ ਵਿੱਚ ਇੱਕ ਪੈਲਸ ਦੇ ਵਿੱਚ ਪਹੁੰਚੇ ਹੋਏ ਹਾਂ। ਦਿਖਾਵਾਂਗੇ ਤੁਹਾਨੂੰ ਅੱਜ ਪੂਰੇ ਵਿਆਹ ਦੇ ਨਜ਼ਾਰੇ। ਦੋਸਤੋ, ਜਿਹੜੇ ਵੀ ਦੋਸਤ ਵੀਡੀਓ ਦੇਖਦੇ ਆ, ਚਾਹੇ ਉਹ ਲਹਿੰਦੇ Punjab ਤੋਂ ਆ, ਚਾਹੇ ਚੜ੍ਹਦੇ Punjab ਤੋਂ ਆ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਵੀਡੀਓ ਨੂੰ ਕਿੱਥੋਂ ਦੇਖ ਰਹੇ ਹੋ। ਦੋਸਤੋ, ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਹੈ ਤੇ ਆਪਾਂ ਇਸ ਮੈਰਿਜ ਦੇ ਵਿੱਚ ਪਹੁੰਚੇ ਹੋਏ ਸੀਗੇ। ਨਾਲ ਆਪਣੇ ਯਾਰ ਦੋਸਤ ਹੋਰ ਵੀ ਆਏ ਹੋਏ ਨੇ ਨਾਲ, ਉਹ ਦੂਸਰੀ ਸਾਈਡ ਚਲੇ ਗਏ। ਤੇ ਦੋਸਤੋ, ਮੈਂ ਸੋਚਿਆ ਵੀ ਨਾਲ ਦੀ ਨਾਲ ਤੁਹਾਨੂੰ ਵੀ ਵਿਆਹ ਦੇ ਜਿਹੜੇ ਨਜ਼ਾਰੇ ਉਹ ਦਿਖਾਏ ਜਾਣ। ਦੋਸਤੋ, ਤੁਹਾਨੂੰ ਵੀ ਪਤਾ ਹੀ ਹੈ, Punjab ਦੇ ਵਿਆਹ ਜਿਹੜੇ ਅੱਜ ਕੱਲ੍ਹ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੇ ਨੇ, ਕਿਉਂਕਿ ਸਰਦੀ ਦਾ ਮੌਸਮ ਆ, ਜ਼ਿਆਦਾਤਰ ਲੋਕ ਸਰਦੀ ਦੇ ਵਿੱਚ ਹੀ ਵਿਆਹ ਕਰਾਉਂਦੇ ਨੇ, ਕਿਉਂਕਿ ਫਰਵਰੀ ਦੇ ਵਿੱਚ ਵਿਆਹਾਂ ਦਾ ਕਾਫੀ ਸਮਾਂ ਹੁੰਦਾ ਗਾ। ਇਸ ਸਮੇਂ ਫਰਵਰੀ ਦੇ ਵਿੱਚ ਦੋਸਤੋ ਠੰਡ ਬਹੁਤ ਘੱਟ ਪੈਂਦੀ ਹੁੰਦੀ ਆ, ਨਾ ਬਾਹਲੀ ਠੰਡ ਹੁੰਦੀ ਆ ਅਤੇ ਨਾ ਹੀ ਬਾਹਲੀ ਹਜੇ ਗਰਮੀ ਦੀ ਸਟਾਰਟਿੰਗ ਹੋਈ ਹੁੰਦੀ ਆ। ਇਸ ਕਰਕੇ ਸਾਰੇ ਲੋਕ ਫਰਵਰੀ ਦੇ ਵਿੱਚ ਜ਼ਿਆਦਾਤਰ ਵਿਆਹ ਕਰਾਉਣਾ ਪਸੰਦ ਕਰਦੇ ਨੇ। ਅਤੇ ਦੋਸਤੋ, ਅੱਗੇ Punjab ਦੇ ਵਿੱਚ ਵਿਆਹ ਹੁੰਦੇ ਸੀ ਜਦੋਂ, ਉਦੋਂ ਬਾਹਲੇ ਵਿਚਾਰ ਕੀਤੇ ਜਾਂਦੇ ਸੀਗੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਮੁੰਡੇ ਤੇ ਕੁੜੀ ਨੂੰ ਸਟੇਜ ਵੱਲ ਲੈ ਕੇ ਜਾ ਰਿਹਾ, ਨਾਲ ਹੀ ਮਲਵਈ ਗਿੱਧੇ ਵਾਲੇ ਵੀਰ ਭੰਗੜਾ ਵੀ ਪਾ ਰਹੇ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਿਹੜੇ ਬਰਾਤ ਵਾਲੇ ਨੇ ਉਹ ਇਸ ਸਾਈਡ ਦੇ ਉੱਤੋਂ ਆ ਰਹੇ ਨੇਗੇ। ਦੋਸਤੋ, ਇੱਕ ਗੱਲ ਤਾਂ ਤੁਹਾਨੂੰ ਬਿਲਕੁਲ ਮੰਨਣੀ ਪਊਗੀ, ਕਿਉਂਕਿ ਹੁਣ ਵਾਲੇ ਵਿਆਹਾਂ 'ਚ ਤੇ ਅੱਜ ਤੋਂ 20-25 ਸਾਲ ਪਹਿਲਾਂ ਵਾਲੇ ਵਿਆਹਾਂ ਦੇ ਵਿੱਚ ਬਹੁਤ ਅੰਤਰ ਆ ਚੁੱਕਿਆ ਹੈਗਾ। ਅੱਗੇ ਜਿਹੜੇ ਵਿਆਹ ਹੁੰਦੇ ਸੀਗੇ, ਉਹ ਘਰਾਂ ਦੇ ਵਿੱਚ ਹੁੰਦੇ ਸੀਗੇ, ਜ਼ਿਆਦਾਤਰ ਘਰਾਂ ਦੇ ਵਿੱਚ ਸਜਾਵਟ ਕਰਕੇ ਸ਼ਿੰਗਾਰਿਆ ਜਾਂਦਾ ਸੀਗਾ ਅਤੇ ਘਰਾਂ ਦੇ ਵਿੱਚ ਹੀ ਬਰਾਤਾਂ, ਥਾਈਆਂ ਦੇ ਵਿੱਚ ਬਰਾਤਾਂ ਢੁੱਕਦੀਆਂ ਸੀਗੀਆਂ। ਪਰ ਦੋਸਤੋ, ਖਾਸ ਕਰ ਆਪਣੇ ਚੜ੍ਹਦੇ Punjab ਦੇ ਵਿੱਚ ਉਹ ਜਿਹੜਾ ਰਿਵਾਜ ਹੀ ਚੱਕਿਆ ਗਿਆ, ਬਹੁਤ ਹੀ ਘੱਟ ਮੇਰਾ ਖਿਆਲ ਪਿੰਡਾਂ ਦੇ ਵਿੱਚ ਹੁਣ ਬਰਾਤਾਂ ਨੇ ਜਿਹੜੀਆਂ ਥਾਈਆਂ ਦੇ ਵਿੱਚ ਰੁਕਦੀਆਂ ਨੇ। ਬਾਕੀ ਦੋਸਤੋ, ਅੱਗੇ ਜਦੋਂ ਬਰਾਤ ਰੁਕਦੀ ਸੀ, ਬਰਾਤ ਆਉਂਦੀ ਸੀਗੀ, ਉਹ ਕਈ ਕਈ ਦਿਨ ਰੁਕਦੀ ਸੀਗੀ, ਪਰ ਹੁਣ ਤਾਂ ਤੁਹਾਨੂੰ ਪਤਾ ਘੰਟਿਆਂ ਦੇ ਵਿੱਚ ਹੀ ਵਿਆਹ ਕੇ ਲੈ ਜਾਂਦੇ ਨੇ। ਇਹ ਉਹ ਮੇਰੇ ਯਾਰ ਦੋਸਤ ਨੇ ਜਿਹੜੇ ਕਿ ਮੇਰੇ ਨਾਲ ਵਿਆਹ ਦੇ ਵਿੱਚ ਆਏ ਨੇ, ਹੁਣ ਪਕੌੜੇ ਛਕ ਰਹੇ ਨੇ। ਅੱਗੇ ਤੁਹਾਨੂੰ ਲੈ ਕੇ ਚੱਲਦਾ, ਸਟਾਲਾਂ ਹੋਰ ਵੀ ਦਿਖਾਉਣਾ। ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਵਿਆਹ ਦੇ ਵਿੱਚ, ਪੂਰੇ ਛੰਡ ਕੱਢੇ ਪਏ ਨੇ।
ਦੋਸਤੋ, ਪੈਲਸ ਜਿਹੜਾ ਬਹੁਤ ਹੀ ਵਧੀਆ ਗਾ ਤੇ ਅੱਗੇ ਤੁਹਾਨੂੰ ਲੈ ਕੇ ਚੱਲਦਾ ਗਾ। ਤੁਸੀਂ ਦੇਖ ਸਕਦੇ ਹੋ ਜਿਹੜੇ ਬਰਾਤ ਵਾਲੇ ਨੇ ਉਹ ਇੱਧਰ ਰੋਟੀ ਪਾਣੀ ਛਕ ਰਹੇ ਨੇਗੇ ਤੇ ਬਾਹਰਲੀ ਸਾਈਡ ਤੁਹਾਨੂੰ ਲੈ ਕੇ ਚੱਲਦਾ। ਹੁਣ ਤੁਹਾਨੂੰ ਬਾਹਰੋਂ ਹੋਰ ਦਿਖਾਉਣਾ ਗਾ ਵੀ ਕਿਸ ਤਰੀਕੇ ਨਾਲ ਵਿਆਹ ਦੇ ਵਿੱਚ ਪੂਰੀ ਤਿਆਰੀ ਕੀਤੀ ਹੋਈ ਆ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਵੱਡਾ ਪੈਲਸ ਆ। ਇਹ ਜਿਹੜਾ ਪੈਲਸ ਆ ਨਾ, ਇਹ ਰਾਏਕੋਟ ਰੋਡ ਬਰਨਾਲਾ ਦੇ ਵਿੱਚ ਹੀ ਆ। ਤੇ ਅੱਗੇ ਤੁਹਾਨੂੰ ਲੈ ਕੇ ਚੱਲਦਾ, ਹੁਣ ਮੈਂ ਤੁਹਾਨੂੰ ਬਾਹਰਲੀ ਸਾਈਡ ਤੋਂ ਦਿਖਾਉਣਾ ਗਾ ਵੀ ਬਾਹਰੋਂ ਕਿੰਨੀ ਵਧੀਆ ਸਜਾਵਟ ਕੀਤੀ ਹੋਈ ਆ। ਹੁਣ ਆਪਾਂ ਦੋਸਤੋ ਬਾਹਰਲੀ ਸਾਈਡ ਆ ਗਏ। ਬਾਹਰਲੀ ਸਾਈਡ ਸਟਾਲਾਂ ਲੱਗੀਆਂ ਹੋਈਆਂ ਨੇ, ਕੌਫੀ ਦੀ ਸਟਾਲ ਲੱਗੀ ਹੋਈ ਆ, ਨਾਲ ਹੀ ਪੌਪਕੌਰਨ ਦੀ ਵੀ ਸਟਾਲ ਲੱਗੀ ਹੋਈ ਆ। ਉਦੋਂ ਗਾਹਾਂ ਦੋਸਤੋ ਜੂਸ ਵਾਲੇ ਖੜ੍ਹੇ ਨੇਗੇ ਤੇ ਮੇਰਾ ਤਾਂ ਦਿਲ ਕਰਦਾ ਵੀ ਆਪਾਂ ਥੋੜ੍ਹੀ ਥੋੜ੍ਹੀ ਕੌਫੀ ਪੀ ਲਈਏ। ਤੁਸੀਂ ਦੇਖ ਸਕਦੇ ਹੋ ਵੀ ਇਸ ਸਾਈਡ ਦੇ ਉੱਤੇ ਵੀ ਬਹੁਤ ਵੱਡਾ ਪੰਡਾਲ ਆ ਜਿਹੜਾ ਪੂਰਾ ਡੈਕੋਰੇਟ ਕੀਤਾ ਹੋਇਆ। ਮੇਰੇ ਖਿਆਲ 7-8 ਲੱਖ ਰੁਪਈਆ ਤਾਂ ਡੈਕੋਰੇਸ਼ਨ 'ਤੇ ਹੀ ਲੱਗ ਗਿਆ ਹੋਣਾ ਗਾ। ਇਹ ਦੂਸਰੇ ਪਾਸੇ ਦੋਸਤੋ ਦਹੀਂ ਭੱਲਿਆਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇਗੀਆਂ। ਅੱਗੇ ਤੁਹਾਨੂੰ ਲੈ ਕੇ ਜਾਣਾ, ਹੋਰ ਵੀ ਟਿੱਕੀ ਵਗੈਰਾ ਇੱਥੇ ਲਾਈ ਹੋਈ ਹੈਗੀ। ਕਾਫੀ ਚੀਜ਼ਾਂ ਨੇ ਜਿਹੜੀਆਂ ਬਹੁਤ ਵਧੀਆ ਸਵਾਦਿਸ਼ਟ ਆਈਟਮਾਂ ਇੱਥੇ ਲੱਗੀਆਂ ਹੋਈਆਂ ਨੇ। ਬਾਕੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਵੀਡੀਓ ਨੂੰ ਕਿਹੜੇ ਸ਼ਹਿਰ ਤੋਂ ਕਿੱਥੋਂ ਦੇਖ ਰਹੇ ਹੋ ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਮੈਰਿਜ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਤੁਹਾਨੂੰ ਲੈ ਕੇ ਚੱਲਦਾ। ਅੱਗੇ ਦੋਸਤੋ ਫਰੂਟ ਚਾਟ ਲੱਗੀ ਹੋਈ ਆ ਅਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸਟਾਲਾਂ ਨੇ ਉਹ ਲੱਗੀਆਂ ਹੋਈਆਂ ਨੇ। ਪੁਰਾਣੇ ਸਮੇਂ ਦੇ ਵਿੱਚ ਇੰਨਾ ਅਰੇਂਜਮੈਂਟ ਤਾਂ ਨਹੀਂ ਹੁੰਦਾ ਸੀ, ਬਟ ਉਹਦੇ ਸਮੇਂ ਅਕੋਰਡਿੰਗ ਉਹ ਵੀ ਬਹੁਤ ਜ਼ਿਆਦਾ ਹੁੰਦਾ ਸੀਗਾ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਇੰਨੀਆਂ ਆਈਟਮਾਂ ਉਪਲਬਧ ਹੀ ਨਹੀਂ ਹੁੰਦੀਆਂ ਸੀਗੀਆਂ, ਕੁਛ ਕੁ ਆਈਟਮਾਂ ਹੁੰਦੀਆਂ ਸੀ, ਉਹ ਵੀ ਲੋਕ 3-4 ਦਿਨ ਰਹਿੰਦੇ ਸੀਗੇ ਅਤੇ 3-4 ਦਿਨਾਂ ਦੇ ਵਿੱਚ ਚਾਰ ਪੰਜ ਆਈਟਮਾਂ ਹੀ ਖਾਂਦੇ ਸੀ। ਪਰ ਹੁਣ ਆਪਾਂ 2-3 ਘੰਟਿਆਂ ਦੇ ਵਿੱਚ ਘੱਟੋ ਘੱਟ 50 ਤੋਂ 100 ਆਈਟਮਾਂ ਖਾ ਜਾਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਈਡ 'ਤੇ ਫਰੂਟ ਚਾਟ ਲੱਗੀ ਹੋਈ ਆ ਅਤੇ ਹੁਣ ਮੇਰਾ ਵੀ ਦਿਲ ਕਰਿਆ ਫਰੂਟ ਚਾਟ ਦੇਖ ਕੇ ਖਾਣ ਨੂੰ ਅਤੇ ਆਪਾਂ ਵੀ ਹੁਣ ਫਰੂਟ ਚਾਟ ਖਾਵਾਂਗੇ। ਪੁਰਾਣੇ ਸਮੇਂ ਦੇ ਵਿੱਚ ਲੱਡੂ ਜਲੇਬੀਆਂ ਦਾ ਬਹੁਤ ਜ਼ਿਆਦਾ ਰਿਵਾਜ਼ ਹੁੰਦਾ ਸੀਗਾ। ਉਸ ਟਾਈਮ ਲੋਕ ਲੱਡੂ ਅਤੇ ਜਲੇਬੀਆਂ ਹੀ ਜ਼ਿਆਦਾ ਖਾਂਦੇ ਹੁੰਦੇ ਸੀਗੇ। ਜਿਵੇਂ ਹੁਣ ਫਰੂਟ ਚਾਟ ਲੱਗ ਗਈ, ਦਹੀਂ ਭੱਲੇ ਲੱਗ ਗਏ, ਟਿੱਕੀਆਂ ਲੱਗ ਗਈਆਂ, ਇਹ ਕੁਛ ਨਹੀਂ ਸੀ ਹੁੰਦਾ ਗਾ। ਸਿਰਫ ਦਾਲ ਰੋਟੀ ਨਾਲ ਥੋੜ੍ਹੀ ਮੋਟੀ ਮਠਿਆਈ, ਦਹੀਂ ਦੁਹੀਂ ਤਾਂ ਚਲੋ ਚੱਲ ਜਾਂਦੀ ਆ, ਕਿਉਂਕਿ ਦਹੀਂ ਘਰਾਂ ਦੇ ਵਿੱਚ ਆਮ ਹੁੰਦੀ ਸੀਗੀ, ਬਟ ਇੰਨਾ ਜ਼ਿਆਦਾ ਨਹੀਂ ਹੁੰਦਾ ਸੀਗਾ ਮੇਰੇ ਹਿਸਾਬ ਨਾਲ ਜਿੰਨਾ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹੈ।
ਦੋਸਤੋ, ਹੁਣ ਮੈਂ ਸੋਚਿਆ ਸੀ ਵੀ ਆਪਾਂ ਵੀ ਥੋੜ੍ਹੀ ਮੋਟੀ ਛਕ ਲਈਏ, ਤੇ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਦਿਖਾ ਚੁੱਕੇ ਹਾਂ ਵੀ ਕੀ ਕੀ ਆਈਟਮ ਇੱਥੇ ਉਪਲਬਧ ਆ, ਕੀ ਕੀ ਤੁਸੀਂ ਖਾ ਸਕਦੇ ਹੋ। ਕਈ ਦੋਸਤੋ, ਤੁਹਾਨੂੰ ਪਤਾ ਵੀ ਵਿਆਹ ਦੇ ਵਿੱਚ ਖਾ ਕੇ ਉਦੋਂ ਬਾਅਦ ਕਹਿੰਦੇ ਉੱਥੇ ਤਾਂ ਕੁਛ ਹੈ ਨਹੀਂ ਸੀ, ਬਟ ਤੁਸੀਂ ਦੇਖ ਸਕਦੇ ਹੋ ਅਰੇਂਜਮੈਂਟ ਬਹੁਤ ਹੀ ਘੈਂਟ ਕੀਤਾ ਹੋਇਆ ਹੈਗਾ, ਕਿਉਂਕਿ ਦੋਸਤੋ, ਤੁਹਾਨੂੰ ਵੀ ਪਤਾ ਜਿਨ੍ਹਾਂ ਦੇ ਪੈਸੇ ਲੱਗਦੇ ਆ ਜਾਂ ਤਾਂ ਉਹਨਾਂ ਨੂੰ ਪਤਾ ਹੁੰਦਾ ਹੈਗਾ, ਠੀਕ ਹੈ ਨਾ? ਆਪਾਂ ਤਾਂ ਉਹੀ ਗੱਲ ਖਾਣ ਵਾਲੇ ਹੁੰਦੇ ਆ। ਇਸ ਸਾਈਡ ਦੇ ਉੱਤੇ ਦੋਸਤੋ ਦੇਖੋ, ਆਰਕੈਸਟਰਾ ਦਾ ਜਿਹੜਾ ਪ੍ਰੋਗਰਾਮ ਉਹ ਚੱਲ ਰਿਹਾ ਹੈਗਾ, ਤੇ ਸਾਹਮਣੇ ਜਿੱਥੇ ਪੰਡਾਲ ਲੱਗਿਆ ਹੋਇਆ ਹੈਗਾ, ਸਾਹਮਣੇ ਸਟੇਜ ਦੇ ਉੱਤੇ ਕੁਰਸੀਆਂ ਲੱਗੀਆਂ ਨੇ, ਉੱਥੇ ਦੋਸਤੋ ਕੁੜੀ ਦਾ ਸ਼ਗਨ ਪੈਣਾ ਗਾ। ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਸ਼ਗਨ ਵੀ ਪਊਗਾ। ਬਾਕੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਅੱਜ ਕੱਲ੍ਹ ਦਾ ਜਿਹੜਾ ਸੱਭਿਆਚਾਰ ਪ੍ਰੋਗਰਾਮ ਆ ਤੇ ਪਹਿਲਾਂ ਵਾਲੇ ਸੱਭਿਆਚਾਰ ਪ੍ਰੋਗਰਾਮ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਪੈਲਸ ਬਹੁਤ ਸੋਹਣਾ ਗਾ ਤੇ ਪੂਰਾ ਵਧੀਆ ਸਜਾਇਆ ਹੋਇਆ ਗਿਆ। ਮੇਰੇ ਵੱਲੋਂ 100/100 ਨੰਬਰ ਆ। ਦੋਸਤੋ, ਆਪਾਂ ਤਾਂ ਇੱਕੋ ਹੀ ਦੁਆ ਕਰਾਂਗੇ ਵੀ ਜਿਹੜੀ ਜੋੜੀ ਦਾ ਅੱਜ ਵਿਆਹ ਗਾ ਤੇ ਇਹਨਾਂ ਦੇ ਮਾਂ ਪਿਓ ਵਾਹਿਗੁਰੂ ਦੀ ਕਿਰਪਾ ਨਾਲ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਬਹੁਤ ਹੀ ਵਧੀਆ ਪ੍ਰੋਗਰਾਮ ਆ ਜੀ। ਬਾਕੀ ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।